ਸੁਣਨ ਵਾਸਤੇ, ਉਹ ਵੀ ਅੱਜ ਕੱਲ ਛਿੱਤਰ ਪੈਂਦੇ ਆ ਲੀਡਰਾਂ ਦੇ ਤਾਂ। ਉਹ ਦੇਖ ਲਓ, ਪਈ ਨਹੀਂ ਜਾਂਦੇ ਉਧਰ ਦੂਜੇ ਪਾਸੇ, ਕਦੇ ਲੱਤ ਟੁੱਟ ਗਈ, ਕਦੇ ਮੋਢਾ ਟੁੱਟ ਗਿਆ। ਰੱਬ ਹੀ ਕਰੀ ਜਾਂਦਾ ਕੰਮ, ਮੈਂ ਕੀ ਕਰਾਂ ਹੁਣ, ਮੈਂ ਤਾਂ ਕਰਦਾ ਯਾਰ। ਸੋ ਜਿਨ੍ਹਾਂ ਨੇ ਕੁਦਰਤ ਨਾਲ ਪੰਗਾ ਲਿਆ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਪਈ ਹੈ ਉਹਨਾਂ ਦੀ ਹੁਣ। ਰੱਬ ਨਾਲ ਪੰਗਾ ਲਿਆ ਉਹਨਾਂ ਨੇ, ਗੁਰੂ ਗ੍ਰੰਥ ਸਾਹਿਬ ਜੀ ਨਾਲ ਪੰਗਾ ਲਿਆ ਉਹਨਾਂ ਨੇ, ਲੜਾਈ ਲੜੀ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ ਬਹਿ ਗਏ। ਦੇਖ ਲਓ ਫਿਰ ਕੀ ਹਾਲ। ਦੂਜੇ ਤਾਂ ਹੈ ਹੀ ਢਾਉਣ ਵਾਲੇ ਨੇ, ਉਹਨਾਂ ਤਾਂ ਢਾਹਿਆ ਸੀ, ਉਹਨਾਂ ਨੂੰ ਤਾਂ ਕੀ ਕਹੀਏ, ਉਹਨਾਂ ਦੀ ਗੱਲ ਹੀ ਨਾ ਕਰੋ। ਸੋ ਇਸ ਕਰਕੇ ਅਸੀਂ ਤਾਂ ਜਨੌਰਾਂ ਨੂੰ ਵੀ ਫਸਲਾਂ ਦੇ ਵਿੱਚ ਜਦੋਂ ਫਸਲ ਵੱਢਦੇ ਹਾਂ, ਥੋੜ੍ਹੇ ਜਿਹੇ ਦਾਣੇ ਜੇ ਪਿੜ 'ਚ ਹੋਵੇ ਤਾਂ ਪਿੜ 'ਚ, ਜੇ ਊਂ ਵੱਢਦੇ ਹਾਂ ਤਾਂ ਊਂ, ਥੋੜ੍ਹੇ ਜਿਹੇ ਦਾਣੇ ਜਨੌਰਾਂ ਵਾਸਤੇ ਛੱਡ ਦਿੰਦੇ ਹਾਂ, ਭਾਈ ਉਹਨਾਂ ਦਾ ਵੀ ਭਾਗ ਹੈ। ਅਸੀਂ ਤਾਂ ਉਹ ਲੋਕ ਹਾਂ, ਜਨੌਰਾਂ ਨੂੰ ਵੀ ਤਾਂ ਦਾਣੇ ਛੱਡ ਦਿੰਦੇ ਹਾਂ। ਇਹ ਸਾਡੇ ਜਵਾਕਾਂ ਦੇ ਮੂੰਹਾਂ ਚੋਂ ਬੁਰਕੀਆਂ ਖੋਹੀ ਜਾਂਦੇ ਨੇ। ਜਨੌਰਾਂ ਦੀ ਗੱਲ ਛੱਡੋ, ਇਹ ਕਹਿੰਦੇ ਸਾਰਾ ਸਾਡਾ ਹੀ ਹੈ, ਨਾਲ ਲੈ ਜਾਓਗੇ ਫਿਰ ਤੇ ਕੀ ਹਾਲ ਹੋ ਗਿਆ ਦੇਖ ਲਓ ਫਿਰ। ਰਾਜ ਕਰਾਂਗੇ ਪੱਚੀ ਸਾਲ, ਪੱਚੀ ਬੰਦੇ ਨਹੀਂ ਹੈਗੇ ਹੁਣ। ਜੇ ਕੋਈ ਕਮੇਟੀ ਕਮੂਟੀ ਬਣਾਉਣੀ ਪੈ ਜਾਏ ਨਾ ਅਕਾਲੀ ਦਲ ਨੂੰ, ਪੰਜ ਮੈਂਬਰੀ ਬਣਾਉਂਦੇ ਨੇ, ਕਿਉਂਕਿ ਗਿਆਰਾਂ ਤਾਂ ਹੈ ਹੀ ਨਹੀਂ। ਕਿੱਥੋਂ ਲਿਆਉਣਗੇ ਗਿਆਰਾਂ? ਗਿਣ ਕੇ ਦਿਖਾਓ, ਤੁਸੀਂ ਗਿਣ ਦਿਓ ਮੈਨੂੰ ਗਿਆਰਾਂ। ਆ ਦੇਖ ਲਓ, ਕੁਦਰਤ ਹੈ। ਸੋ ਇਸ ਕਰਕੇ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਵੀ ਆਮ ਬੰਦੇ ਹਾਂ। ਅਰਵਿੰਦ ਕੇਜਰੀਵਾਲ ਇੱਕ ਆਮ ਇਨਸਾਨ, ਆਈਆਈਟੀ ਖੜਗਪੁਰ ਤੋਂ engineer the degree, I R S Indian Revenue Service, income tax ਦੇ ਕਮਿਸ਼ਨਰ, ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ। ਕੀ ਲੋੜ ਸੀ ਜੀ ਆ ਪੰਗਾ ਲੈਣ ਦੀ? ਰੋਜ਼ ਤੜਕੇ ਉੱਠ ਕੇ ਇਹਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਜਿਹੜਾ ਆਉਂਦਾ ਕੇਜਰੀਵਾਲ ਨੂੰ ਗਾਲਾਂ ਕੱਢ ਦੋ। ਇੱਥੇ ਪੰਜਾਬ 'ਚ ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਯਾਰ ਮਾੜਾ ਕੀ ਕਰਤਾ ਸੀ? ਕੋਈ ਦਸ ਤਿੰਨ ਸਾਲ ਹੋ ਗਏ, ਕੋਈ ਜਾਂ ਤਾਂ ਕੋਈ ਦੱਸ ਦੋ ਵੀ ਅਸੀਂ ਪੰਜਾਬ ਦਾ ਨੁਕਸਾਨ ਆ ਕਰਤਾ। ਅੱਜ ਤੱਕ ਪਚੱਤਰ ਸਾਲ ਦੇ ਕੰਡੇ ਜਿਹੜੇ ਬੀਜੇ ਹੋਏ ਨੇ ਉਹ ਚੁਗੀ ਜਾਂਦੇ ਆ ਇਹਨਾਂ ਦੇ। ਦੋ ਤਿੰਨ ਸਾਲਾਂ 'ਚ ਕਾਫੀ ਕੰਡੇ ਚੁਗ ਲਏ। ਕਰ ਲਾਂਗੇ, ਰਾਹ ਸਾਫ਼ ਕਰ ਲਾਂਗੇ, ਥੋੜ੍ਹਾ ਸਮਾਂ ਚਾਹੀਦਾ ਹੁੰਦਾ। ਜਿਹੜਾ ਡਰੱਗ ਤੇ ਹੁਣ ਕੀਤਾ, ਪਹਿਲੀ ਗੱਲ ਤਾਂ ਤਾੜੀ ਮਾਰ ਕੇ ਦੱਸੋ ਹੋਇਆ ਨਾ ਕੰਮ?
ਉਹ ਕੋਈ ਦੋ ਦਿਨਾਂ 'ਚ ਜਾਂ ਪੰਜ ਦਿਨਾਂ 'ਚ ਨਹੀਂ ਹੋਇਆ ਵੀ ਵੀਹ ਦਿਨ ਪਹਿਲਾਂ ਤੋਂ ਸ਼ੁਰੂ ਕੀਤਾ। ਨਾ ਨਾ ਨਾ, ਡੇਢ ਦੋ ਸਾਲ ਦੀ ਪਲੈਨਿੰਗ ਹੈ ਉਹਦੇ ਪਿੱਛੇ। ਪਹਿਲਾਂ ਅਸੀਂ ਇਹ ਦੇਖਿਆ ਕਿ ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ ਨਹੀਂ, ਸਪਲਾਈ ਬੰਦ ਕਰ ਦਾਂਗੇ, ਪਰ ਸਪਲਾਈ ਬੰਦ ਹੋਣ ਤੋਂ ਬਾਅਦ ਜਿਹੜੇ ਬੱਚੇ ਸਾਡੇ ਛੋਟੇ ਭਾਈ ਵੀ ਨੇ, ਬੱਚਿਆਂ ਵਰਗੇ ਹੀ ਹੋਣਗੇ, ਜਿਹੜੇ ਬੱਚੇ ਉਸ ਮਰਜ਼ ਦੇ ਮਰੀਜ਼ ਬਣ ਗਏ, ਐਡਿਕਟਡ ਹੋ ਗਏ, ਉਹ ਵਿਦਡਰਾਅਲ ਸਿੰਪਟਮਸ ਕਹਿੰਦੇ ਆ ਇਹਨੂੰ ਮੈਡੀਕਲ ਭਾਸ਼ਾ 'ਚ, ਉਹ ਤੜਫਣਗੇ ਅਗਲੇ ਦਿਨ, ਉਹ ਤੜਫ ਤੜਫ ਕੇ ਮਰ ਜਾਣਗੇ। ਉਹਨਾਂ ਦਾ ਕੀ ਕਰਾਂਗੇ ਫਿਰ ਆਪਾਂ? ਅਸੀਂ ਪਹਿਲਾਂ ਇਹ ਕੀਤਾ ਕਿ ਪਹਿਲਾਂ ਰੀਹੈਬ ਸੈਂਟਰ, ਸਰ ਵੀ ਜਾ ਕੇ ਆਏ ਅੱਜ ਇੱਕ ਰੀਹੈਬ ਸੈਂਟਰ 'ਚ, ਓਟ ਕਲੀਨਿਕ, ਉੱਥੇ ਦਵਾਈਆਂ ਘੱਟੋ ਘੱਟ ਤਿੰਨ ਮਹੀਨਿਆਂ ਦੀਆਂ ਉਹ ਭਰੋ ਪਹਿਲਾਂ ਤਾਂ। ਫਿਰ ਏਰੀਏ ਸਪੌਟ ਕੀਤੇ ਕਿ ਕਿੱਥੇ ਕਿੱਥੇ ਨਸ਼ਾ ਵਿਕਦਾ ਹੈ। ਅਸੀਂ ਅਸੀਂ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਤਾਂ ਮਰੀਜ਼ ਮੰਨਦੇ ਆ ਜੀ, ਉਹਨਾਂ ਨੂੰ ਥੋੜੀ ਜੇਲ੍ਹ 'ਚ ਦੇਣਾ। ਜਿਹੜੇ ਵੇਚਦੇ ਆ ਉਹਨਾਂ ਤੇ ਕਰਨਾ ਕੰਮ, ਤਸਕਰਾਂ ਤੇ। ਫਿਰ ਉਹ ਸਪੌਟ ਕੀਤੇ, ਫਿਰ ਪੁਲਿਸ ਦੀਆਂ ਬਦਲੀਆਂ ਕੀਤੀਆਂ, ਕਿਉਂਕਿ ਮੁਨਸ਼ੀ, ਹੌਲਦਾਰ ਤੇ ਏਐਸਆਈ ਚੌਂਕੀ ਤੇ ਥਾਣਾ ਪੱਧਰ ਦੇ, ਉਹਨਾਂ ਦੀਆਂ ਵੀਹ ਵੀਹ ਸਾਲ ਤੋਂ ਯਾਰੀਆਂ ਵੀ ਉੱਥੀ, ਰਿਸ਼ਤੇਦਾਰੀਆਂ ਵੀ ਉੱਥੀ, ਵੀਹ ਵੀਹ ਸਾਲ ਤੋਂ ਥਾਣਿਆਂ 'ਚ ਬੈਠੇ ਸੀ। ਚੱਕ ਕੇ ਮੂਨਕ ਵਾਲਾ ਪਠਾਨਕੋਟ ਮਾਰਿਆ, ਪਠਾਨਕੋਟ ਵਾਲਾ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਕਿਹਾ ਮੁਹਾਲੀ ਆ ਜਾ, ਚਲੋ ਜੀ, ਉਹਦਾ ਪਹਿਲਾਂ ਕਨੈਕਸ਼ਨ ਤੋੜ ਲਈ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਹੁਣ ਚੱਕ ਲਓ ਪੀਲਾ ਪੰਜਾ। ਹੁਣ ਜੀਹਤੇ ਐਨਡੀਪੀਐਸ ਦਾ ਕੇਸ ਹੈ ਨਸ਼ੇ ਦਾ, ਉਹਦੀ ਕੋਠੀ ਜਾਂ ਉਹਦਾ ਘਰ ਦਿਖਣਾ ਨਹੀਂ ਚਾਹੀਦਾ ਲੋਕਾਂ ਨੂੰ, ਕਿਉਂਕਿ ਲੋਕ ਰੋਜ਼ ਗਾਲਾਂ ਕੱਢਦੇ ਹੋਏ ਆਹ ਪਾਪ ਦੀ ਕਮਾਈ ਨੇ ਬਣਾਇਆ ਹੋਇਆ। ਹੁਣ ਪਾਪ ਦੀ ਕਮਾਈ ਢਹਿ ਰਹੀ ਹੈ ਤੁਹਾਡੇ ਸਾਹਮਣੇ, ਚੰਗਾ ਲੱਗਦਾ ਨਾ ਤੁਹਾਨੂੰ? ਚੰਗਾ ਲੱਗਦਾ ਵੀ ਚਲੋ ਕੁਛ ਤਾਂ ਹੋ ਗਿਆ। ਆਉਣ ਵਾਲੇ ਦਿਨਾਂ 'ਚ ਥੋੜਾ ਜਿਹਾ ਵੱਡੇ ਪਾਪੀਆਂ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਵੀ ਪੰਜਾ ਚੱਲੂਗਾ। ਕੋਈ ਇਹ ਨਾ ਸਮਝੇ ਕਿ ਅਸੀਂ ਪਤਾ ਨਹੀਂ ਉਹਨਾਂ ਨੂੰ ਕੁਛ ਐ ਨਹੀਂ ਕਰਦੇ ਜਾਂ ਉਹਨਾਂ ਨੂੰ ਆ ਨਹੀਂ ਕਰਦੇ। ਅਸੀਂ ਅਸੀਂ ਤਾਂ ਐਨਡੀਪੀਐਸ ਦੇਖਦੇ ਹਾਂ, ਜੀਹਤੇ ਨਸ਼ੇ ਦਾ ਕੇਸ ਹੈ ਉਹ ਤਾਂ ਗਿਆ ਬਸ। ਸੋ ਇਸ ਕਰਕੇ ਮੈਂ ਅਸੀਂ ਤੁਹਾਨੂੰ ਕਹਿਣ ਆਇਆ ਕਿ ਆਓ ਇਕੱਠੇ ਹੋ ਕੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਉਹਦਾ ਸਾਥ ਦਿਓ। ਲੋਕ ਲਹਿਰ ਬਿਨਾਂ ਇਹ ਗੱਲ ਬਣਨੀ ਨਹੀਂ। ਇਹ ਤੁਹਾਡਾ ਸਹਿਯੋਗ। ਮੈਨੂੰ ਨਾਰੰਗਵਾਲ ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, ਨਾਰੰਗਵਾਲ ਨਾਲ ਹੀ ਹੈ ਨਾਰੰਗਵਾਲ, ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ ਨਾਰੰਗਵਾਲ ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਤੇ ਉਹਨਾਂ ਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ? ਉਹ ਕਹਿੰਦਾ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿਣਾ ਵੀ ਵੀ ਨਾ ਕਰੋ, ਐ ਕਰੋ, ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ ਦੋ ਘੰਟੇ ਦੇ ਦੇ ਬਸ। ਦੋ ਕਹਿੰਦਾ ਸ਼ਾਮ ਲਾਟ ਚ ਕੋਠੀ ਹੈ, ਕੋਠੀ ਸ਼ਾਮ ਲਾਟ ਚ ਹੈ, ਪੰਚਾਇਤੀ ਜ਼ਮੀਨ ਚ। ਮੈਂ ਕਿਹਾ ਦੋ ਘੰਟੇ ਦੇ ਦੇ, ਬਸ ਹੋ ਗਿਆ ਕੰਮ। ਗਿਆਰਾਂ ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ ਨਾਰੰਗਵਾਲ ਵਾਲਿਆਂ ਨੇ, ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ। ਤੇ ਹੁਣ ਤੁਹਾਡਾ ਆਸ਼ੀਰਵਾਦ ਹੈ, ਤੇ ਹੁਣ ਪੰਜਾਬ ਜਿਹੜਾ ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ। ਐਸੇ ਤਰ੍ਹਾਂ ਹੀ ਦੂਜਾ ਕੰਮ ਭ੍ਰਿਸ਼ਟਾਚਾਰ ਵਾਲਾ, ਤਹਿਸੀਲਦਾਰ ਕੀ ਬਣਿਆ ਫਿਰ? ਤਹਿਸੀਲਦਾਰਾਂ ਬਾਰੇ ਕੀ ਕਹੋਗੇ? ਗੱਲ ਗੱਲ ਤੇ ਹੜਤਾਲ, ਗੱਲ ਸਾਡੇ ਆ ਬੰਦੇ ਫੜ ਲਏ ਜੀ ਰਿਸ਼ਵਤ 'ਚ, ਹੜਤਾਲ, ਅਸੀਂ ਨਹੀਂ ਰਜਿਸਟਰੀਆਂ ਕਰਦੇ। ਮੈਂ ਕਿਹਾ ਨਾ ਕਰੋ, ਮੈਂ ਕਦੋਂ ਕਰਾਉਣਾ ਤੁਹਾਡੇ ਤੋਂ, ਲਾ ਕੇ ਦਿਖਾਇਓ ਹੁਣ ਕਰਕੇ। ਬਾਅਦ ਚ ਕਹਿੰਦੇ ਕਰਵਾ ਲਓ ਜੀ ਸਾਤੋਂ। ਉਹ ਮੈਂ ਕਿਹਾ ਯਾਰ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਥੋੜੀ ਬੰਦੇ ਹੋ, ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਤੁਸੀਂ ਵੀ ਕਰਪਸ਼ਨ ਦੇ ਖਿਲਾਫ। ਕੋਈ ਹੋਰ ਰੀਜ਼ਨ ਹੁੰਦਾ, ਕੋਈ ਮੰਗਾਂ ਹੁੰਦੀਆਂ, ਮੈਂ ਬਿਠਾ ਕੇ ਗੱਲ ਕਰ ਲੈਂਦਾ ਵੀ ਆਜੋ ਮੇਰੇ ਕੋਲ ਮਿਲਣ ਆਜੋ। ਆਹ ਤਾਂ ਕੋਈ ਗੱਲ ਹੀ ਨਹੀਂ ਕਿ ਸਾਡੇ ਤੁਸੀਂ ਤਿੰਨ ਬੰਦੇ ਫੜ ਲਏ ਜੀ ਰਿਸ਼ਵਤ ਚ, ਇਹਨਾਂ ਨੂੰ ਛੱਡੋ ਨਹੀਂ ਤਾਂ ਅਸੀਂ ਹੜਤਾਲ ਕਰਾਂਗੇ। ਇਹ ਕੀ ਲਾਇਸੈਂਸ ਦੇਈਏ ਉਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ ਪੈਸੇ? ਉੱਥੇ ਕਾਰਵਾਈ ਉਹ ਵੀ ਐਂ ਕਰਤਾ। ਚੱਲ ਵੀ ਧੂਰੀ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਉਧਰ ਮਮਦੋਟ, ਹਨਾ। ਗੱਲ ਕੀ ਹੈ, ਮੇਰਾ ਮੇਰਾ ਕੋਈ ਉਹਨਾਂ ਨਾਲ ਦੁਸ਼ਮਣੀ ਨਹੀਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਨਾ ਹੀ ਮੇਰੀ ਭੂਆ ਦਾ ਮੁੰਡਾ ਉਹਨਾਂ 'ਚ ਕੋਈ।
ਕਈ ਵਿਚਾਰੇ ਇਹੋ ਜਿਹੇ ਵੀ ਹੋਣਗੇ ਜਿਹੜੇ ਹੜਤਾਲ 'ਚ ਸ਼ਾਮਲ ਨਹੀਂ ਹੈਗੇ, ਬਦਲੀਆਂ ਉਹਨਾਂ ਦੇ ਵੀ ਹੋ ਗਈਆਂ ਤਾਂ ਬਲਕ 'ਚ ਹੋ ਗਈਆਂ ਹੁਣ। ਪਰ ਮੇਰਾ ਮਕਸਦ ਹੈ ਪਬਲਿਕ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ? ਲੋਕਾਂ ਨੂੰ ਤੰਗ ਕਰਕੇ ਸਰਕਾਰ ਤੇ ਦਬਾਅ ਬਣਾਉਂਦੇ ਹੋ, ਇਹ ਤਾਂ ਨਹੀਂ ਚੱਲੂਗਾ ਜੀ ਇੱਥੇ ਫਿਰ। ਇਹ ਤੁਸੀਂ ਹਰ ਰੋਜ਼ ਹੀ ਕਰੀ ਜਾਇਆ ਕਰੋਗੇ, ਆਹ ਬੰਦ ਹੈ ਜੀ, ਅੱਜ ਇੱਥੇ ਧਰਨਾ ਹੈ ਜੀ, ਅੱਜ ਇੱਥੇ ਬੰਦ ਹੈ ਜੀ, ਅੱਜ ਹੜਤਾਲ ਹੈ ਜੀ। ਕੀ ਹੈ ਯਾਰ, ਸਾਡੇ ਪੰਜਾਬ ਦਾ ਨੁਕਸਾਨ ਹੋਈ ਜਾਂਦਾ। ਸੋ ਵੀਰੋ, ਤੁਹਾਡੇ ਨਾਲ ਆ, ਜਮਾ ਤੁਹਾਡੇ ਨਾਲ ਆ ਦਿਲੋਂ। ਇਸੇ ਕਰਕੇ ਫੈਸਲੇ ਲੈ ਸਕਦੇ ਆ ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ, ਅਸੀਂ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਆ। ਸਾਨੂੰ ਆਪ ਨੂੰ ਕੋਈ ਡਰ ਨਹੀਂ, ਕਿਸੇ ਗੱਲੋਂ ਕਾਣੇ ਨਹੀਂ ਹੈਗੇ, ਤਾਂ ਫੈਸਲੇ ਲੈ ਸਕਦੇ ਆ ਇਹ। ਜੇ ਕਿਸੇ ਗੱਲੋਂ ਕਾਣੇ ਹੁੰਦੇ ਵਾਲਗਾ ਛੱਡ ਪਰੇ, ਆਪਾਂ ਨੇ ਕੀ ਲੈਣਾ, ਇਹ ਆਪਣਾ ਕੱਢ ਲੈਣਗੇ। ਉਦੋਂ ਦੇ ਬੋਲੇ ਨੇ ਵਿਰੋਧੀ? ਕੁਝ ਨਹੀਂ ਬੋਲੇ, ਕਿਉਂਕਿ ਕਹੀ ਨਹੀਂ ਬੋਲਣ ਨੂੰ ਕੁਝ। ਸੋ ਇਸ ਕਰਕੇ ਸੰਜੀਵ ਅਰੋੜਾ ਜੀ ਬੈਠੇ ਆ ਰਾਜ ਸਭਾ ਮੈਂਬਰ, ਉਹਨਾਂ ਨੇ ਪਹਿਲਾਂ ਰਾਜ ਸਭਾ ਨੂੰ ਵੀ, ਜਿਹੜੀ ਰਾਜ ਸਭਾ ਦੀਆਂ ਸ਼ਕਤੀਆਂ ਨੇ, ਜਿਹੜਾ ਰਾਜ ਸਭਾ 'ਚ ਮੁੱਦੇ ਉਠਾਉਣੇ, ਫਿਰ ਰਾਜ ਸਭਾ ਦੇ ਜਿਹੜੇ ਐਮਪੀ ਲੈਡ ਫੰਡ ਆਉਂਦਾ ਉਹ ਉਹਨੂੰ ਵਰਤਣਾ, ਉਹਨੂੰ ਬੜੇ ਬੜੇ ਖੂਬਸੂਰਤ ਤਰੀਕੇ ਨਾਲ ਉਹਨਾਂ ਨੇ ਵਰਤਿਆ। ਪਹਿਲਾਂ ਮੈਂ ਸਮਝਦਾ ਸੀ ਆਪਣੇ ਆਪ ਨੂੰ ਵੀ ਮੈਂ ਸੰਗਰੂਰ ਤੋਂ ਐਮਪੀ ਰਿਹਾ ਦੋ ਵਾਰ, ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਫੰਡ ਵਰਤਿਆ, ਪਰ ਮੈਂ ਤਿੰਨ ਦਿਨ ਤੋਂ ਇਹਨਾਂ ਦੇ ਨਾਲ ਆਏ, ਜਿਹੜੀਆਂ ਗੱਲਾਂ ਦੱਸੀ ਜਾਂਦੇ ਆ ਉਹ ਚ ਹੁਣ ਮੈਂ ਦੂਜੇ ਨੰਬਰ ਤੇ ਆ ਗਿਆ ਜੀ, ਵੀ ਮੈਂ ਤਾਂ ਯਾਰ ਘੱਟ ਹੀ ਵਰਤਿਆ, ਫਿਰ ਇਹਨਾਂ ਨੇ ਤਾਂ ਬਾਹਲਾ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਵਰਤਿਆ। ਸੋ ਸਿੱਖਣਾ ਚਾਹੀਦਾ, ਮੈਂ ਵੀ ਸਿੱਖੂੰਗਾ ਹੋਰ ਤਰੀਕੇ ਕਿ ਕਿਵੇਂ ਹੈਲਥ ਦੇ ਵਿੱਚ ਕੰਮ ਕਰਨਾ ਹੈ, ਕਿਵੇਂ ਆਹ ਸਟੇਡੀਅਮ, ਇੰਡੋਰ ਸਟੇਡੀਅਮ ਬਣ ਗਏ ਬੜੇ ਵੱਡੇ ਵੱਡੇ ਹਨਾ, ਪਹਿਲਾਂ ਨੌਂ ਸਾਲ ਤੋਂ ਬੰਦ ਪਿਆ ਸੀ ਇਹ, ਅੱਜ ਸ਼ੁਰੂ ਹੋ ਗਿਆ। ਇੱਥੇ ਬੱਚੇ ਆਉਣਗੇ, ਖੇਡਣਗੇ, ਕੋਈ ਇੱਧਰ ਉੱਧਰ ਧਿਆਨ ਲੱਗੂ, ਨਸ਼ਿਆਂ ਤੋਂ ਬਚਣਗੇ, ਖੇਡਾਂ 'ਚ ਫਸਟ ਆਵਾਂਗੇ। ਗਿਆਰਾਂ ਚੋਂ ਸੀਐਮ ਸਾਹਿਬ, ਅਰਵਿੰਦ ਸਾਹਿਬ, ਗਿਆਰਾਂ ਪਲੇਅਰਾਂ ਚੋਂ ਇਸ ਵਕਤ ਜੋ ਇੰਡੀਅਨ ਕਰੰਟ ਹਾਕੀ ਟੀਮ ਹੈ ਸਰ ਇੰਡੀਆ ਦੀ, ਗਿਆਰਾਂ ਚੋਂ ਨੌਂ ਪੰਜਾਬ ਦੇ ਨੇ ਸਰ। ਕੈਪਟਨ ਵੀ ਪੰਜਾਬ ਦਾ, ਨੌਂ ਪੰਜਾਬ ਦੇ ਨੇ, ਔਰ ਨੌਂ ਚੋਂ ਪੰਜ ਇੱਕ ਪਿੰਡ ਦੇ ਨੇ ਸਰ, ਇੱਕ ਪਿੰਡ ਦੇ। ਹਰਮਨਪ੍ਰੀਤ ਹੋਰੀ, ਜਰਮਨਪ੍ਰੀਤ ਹੋਰੀ, ਮਨਦੀਪ, ਸ਼ਮਸ਼ੇਰ, ਗੁਰਜੰਟ। ਔਰ ਇਸ ਵਕਤ ਕੁੜੀਆਂ ਦੀ ਜਿਹੜੀ ਕ੍ਰਿਕਟ ਟੀਮ ਹੈ ਇੰਡੀਆ ਦੀ, ਉਹਦੀ ਜਿਹੜੀ ਕੈਪਟਨ ਹੈ ਹਰਮਨਪ੍ਰੀਤ, ਹਰਮਨਦੀਪ, ਉਹ ਵੀ ਮੋਗੇ ਦੀ ਹੈ। ਅਸੀਂ ਤਾਂ ਜੀ ਸਾਰੇ ਪਾਸੇ ਅੱਗੇ ਆ। ਅਸੀਂ ਜਾਂ ਤਾਂ ਫਿਰ ਅਸੀਂ ਘਰੋਂ ਨਿਕਲਦੇ ਹੀ ਨਹੀਂ ਜੀ, ਪੰਜਾਬੀ ਆ, ਜਾਂ ਫਿਰ ਜੇ ਨਿਕਲ ਜਾਈਏ ਫਿਰ ਟੌਪ ਤੋਂ ਘੱਟ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਜੀ।
ਤੁਸੀਂ ਸਾਨੂੰ ਸਿਖਾਇਆ ਇਹ। ਤੁਸੀਂ ਚਿਣਗਾਂ ਸਾਡੇ ਅੰਦਰ ਜਿਹੜੀਆਂ ਥੋੜੀਆਂ ਥੋੜੀਆਂ ਚਿੰਗਾੜੀਆਂ ਸੀ, ਉਹਨਾਂ ਨੂੰ ਤੁਸੀਂ ਭੜਕਾਇਆ ਵੀ ਐਂ ਕਰੋ, ਐਂ ਕਰ ਦੋ, ਐਂ ਚ ਕਰ ਦਿੰਨੇ ਆ, ਚੱਕ ਦੋ, ਔਰ ਖਤਮ ਹੋ ਗਿਆ ਕੰਮ, ਨਿਬੜ ਗਿਆ ਕੰਮ। ਕਿੱਧਰ ਗਏ ਕਿਹੜੇ ਵੱਡੇ ਵੱਡੇ ਖਾਨਦਾਨ, ਨਿਬੜ ਗਿਆ ਕੰਮ। ਗਾਂਹ ਜਵਾਕ ਮੰਦਬੁੱਧੀ ਨੇ, ਤੋ ਇਹਦਾ ਮਤਲਬ ਤਾਂ ਖਤਮ ਹੋ ਗਿਆ ਕੰਮ। ਚਲੋ ਸ਼ੁਕਰ ਹੈ ਖਹਿੜਾ ਛੁੱਟ ਗਿਆ ਐਸੇ ਜਨਮ 'ਚ ਹੀ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸੋ ਇਹਨਾਂ ਨੇ ਬੇਕਦਰਾਂ ਨੇ ਨਾ ਸਾਨੂੰ ਬਹੁਤ ਬੇਇੱਜ਼ਤ ਕੀਤਾ, ਲੁੱਟਿਆ, ਕੁੱਟਿਆ ਔਰ ਪੰਜਾਬ ਦਾ ਬੁਰਾ ਹਾਲ ਕਰ ਦਿੱਤਾ।